ਹਾਂਜੀ ਜੀ, ਕੀ ਹਾਲ ਚਾਲ ਦੋਸਤੋ? ਤੋ ਠੀਕ ਠਾਕ ਜੋ? ਹਾਂਜੀ, ਆ ਜਾਓ।
ਲੈ ਬੇ ਮਿੱਤਰਾ, ਕਰਦੇ ਆਂ ਅੱਜ ਦਾ ਵਲੌਗ ਸ਼ੁਰੂ ਤੇ ਅੱਜ ਚੱਲੇ ਆਂ ਜੀ ਆਪਾਂ ਮੋਗੇ ਤੇ ਆਪਾਂ ਉਡੀਕ ਰਹੇ ਆਂ ਆਪਣੇ ਯਾਰ ਬੇਲੀ ਨੂੰ। ਲਓ ਵੀ ਮੇਰੇ ਵੀਰੋ, ਅੱਜ ਦਾ ਵਲੌਗ ਕੀਤਾ ਆਪਾਂ ਸ਼ੁਰੂ ਤੇ ਆਪਾਂ ਚੱਲੇ ਆਂ ਜੀ ਮੋਗੇ ਕੰਮ ਕਾਰ ਕਰਨ।
ਪ੍ਰਾਈਮ ਮਿਨਿਸਟਰ ਉੱਨੀ ਸੌ ਗਿਆਰਾਂ ਤੋਂ ਉੱਨੀ ਸੌ ਵੀਹ ਤਾਈਂ।
ਉਹਦਾ ਤਾਂ ਟੱਟ ਟੱਟ ਕੇ ਪੈਂਦਾ ਸੀ।
ਬਾਈ ਰੋਟੀ ਖਾਧੀ ਰਾਤ ਆ ਕੇ ਘਰੇ?
ਮੈਂ ਨਹੀਂ,
ਉਹਨੇ ਰੋਟੀ ਵੀ ਖਾਧੀ ਚਵਲ ਨੇ।
ਹੈਲੋ,
ਇਹਦਾ ਕੀ ਕਹਿਣਾ ਯਾਰ।
ਕਿਵੇਂ ਵੀਰੇ?
ਸੈਂਤੀ ਮਾਂ ਤੇ ਪੁੱਠੀ ਮੱਤ। ਇਸ ਏਰੀਏ ਦੀਆਂ ਬਾਈ ਪੂਰੀਆਂ ਬਹੁਤ ਮਸ਼ਹੂਰ ਆ। ਉਹ ਬਾਈ ਬਾਹਰ ਹੀ ਰੇਹੜੀ ਜੀ ਲਾਉਂਦੇ ਆ। ਪੰਜਾਹ ਰੁਪਏ ਦੇ ਵਿੱਚ ਤਿੰਨ ਪੀਸ ਪੂਰੀਆਂ ਦੇ ਨਾਲ ਸਬਜ਼ੀ।
ਕੰਮ ਬਹੁਤ ਚੱਲਦਾ, ਪਰ ਖਾਣੀ ਖੜ ਕੇ ਪੈਂਦੀ ਹੈ।
ਤੇ ਕੰਮ ਇਹਨਾਂ ਦਾ ਬਹੁਤ ਚੱਲਦਾ, ਖੜ ਕੇ ਖਾਣੀ ਪੈਂਦੀ, ਸਵਾਦ ਬਹੁਤ ਹੁੰਦੀ ਆ।
ਕਿੰਨੇ ਕਿੰਨੇ ਸਾਲ ਹੋ ਗਏ ਨਾ ਇਹਨਾਂ ਨੂੰ।
ਇਹ ਨੀਵੇਂ ਪੁਲ ਦੇ ਬਿਲਕੁਲ ਸਾਹਮਣੇ ਲਾਉਂਦੇ ਆ ਬਾਈ ਰੇਹੜੀ।
ਤੇ ਆਪਾਂ ਹੁਣ ਗੱਡੀ ਇੱਥੇ ਖੜੀ ਕਰਦੇ ਆ, ਗੱਡੀ ਮੰਡੀ 'ਚ ਵੜ ਦਈਏ,
ਜੇ ਕਦੇ ਗੇੜਾ ਵੱਜੇ ਜ਼ਰੂਰ ਆ ਕੇ ਖਾ ਕੇ ਜਾਓ।
ਮੰਡੀ 'ਚ ਹੀ ਲਾ ਦੇ ਮੈਂ ਨਾ।
ਮੰਡੀ 'ਚ
ਗਾਲੇ ਦਾ ਵੜ ਦਈਏ ਕਿ
ਜਾਣਾ ਆਪਾਂ ਕਿੱਥੇ ਆ?
ਉਧਰ ਡਾਲ ਗਾਂਹ ਵਾਲੀ ਵਾੜ ਡਾਲਰ ਵੀ ਵਟਾ ਲਾਂਗੇ। ਜਾਣਾ ਆਪਾਂ ਉਹ ਗਾਂਹ ਬਾਗ ਗਲੀ 'ਚ
ਤੇ ਫਿਰ ਆਪਾਂ ਉਹ ਪ੍ਰਤਾਪ ਰੋਡ ਦੇ ਵੀ ਮਗਰਲੇ ਪਾਸੇ ਉਧਰ ਲਾ ਉਧਰ ਲਾਉਂਦੇ ਆ,
ਆ, ਉਧਰ ਲਾ ਦਿੰਦੇ ਸੁਪਰ ਸ਼ਾਈਨ ਵਾਲਿਆਂ ਲਈ ਯਾਰ,
ਉਧਰ ਖੜਦੇ ਨੇ ਕਿਸੇ ਪਾਸੇ ਮੰਡੀ ਦਾ।
ਉੱਥੇ ਲਾਉਂਦੇ ਆ। ਖੜ ਉਹ ਖੜ ਜਾਣੀ ਆ, ਉੱਨੀ ਵਾਟ ਹੀ ਪੈਣੀ ਆਪਾਂ ਨੂੰ।
ਖੜ ਜਾਣੀ ਆ। ਉਹ ਬਾਸ਼ ਦੀ ਦੁਕਾਨ ਕਿੱਧਰ ਪੁੱਠੇ ਪਾਸੇ ਨਾ, ਪਤਾ ਨਹੀਂ ਲੋਕੀ ਕਿਵੇਂ ਚਲੇ ਜਾਂਦੇ ਆ।
ਹੂੰ,
ਉਹਦੇ ਕੋਲੇ ਉਹੀ ਜਿਹੜੇ ਕਸਟਮਰ ਪੁਰਾਣੇ ਉਹੀ ਜਾਂਦੇ ਆ।
ਤੇ ਉਹ ਪੁਰਾਣੇ ਕਿਸੇ ਟਾਈਮ ਤਾਂ ਨਵੇਂ ਹੋਣ।
ਉਹ ਕੱਪੜਾ ਚੰਗਾ ਉਹਦਾ ਕਈ ਕਈ ਚੀਜ਼ਾਂ ਦਾ। ਪਰ ਅੱਜ ਤੁਹਾਨੂੰ ਮੋਗੇ ਦੀ ਤਪਤੇਜ ਮਾਰਕੀਟ ਦੇ ਦਰਸ਼ਨ ਕਰਾਈਏ ਆ ਜੀ। ਉਹ ਗਲੀ ਆ ਅਸੈਸਰੀ ਦੀ, ਜਿੱਥੇ ਹਰ ਤਰ੍ਹਾਂ ਦਾ ਬੰਦਿਆਂ ਦਾ ਸਮਾਨ ਮਿਲ ਜਾਂਦਾ, ਕੱਪੜੇ ਦੇ ਹਰੇਕ ਤਰ੍ਹਾਂ ਦੀਆਂ ਟਾਈਆਂ।
ਐਕਸੈਸਰੀ ਦਾ ਹੱਬ ਆ ਬਾਈ, ਐਕਸੈਸਰੀ ਦਾ ਗੜ੍ਹ। ਕਿਸੇ ਰੰਗ ਦੀ ਟਾਈ, ਕਿਸੇ ਤਰ੍ਹਾਂ ਦੀ ਕੋਈ ਵੀ ਐਕਸੈਸਰੀ ਮੇਨ ਦੇ ਵਿੱਚ ਸਾਰੇ ਮੋਗੇ 'ਚ ਜਿਹੜੀ ਚੀਜ਼ ਨਹੀਂ ਮਿਲਦੀ, ਟਾਈ ਵਗੈਰਾ ਕੋਈ ਰੰਗ, ਉਹ ਇੱਥੋਂ ਮਿਲੂਗਾ, ਜ਼ਰੂਰ ਮਿਲੂਗਾ ਤੇ ਵੈਰਾਈਟੀ 'ਚ ਮਿਲੂਗਾ, ਇੱਦਾਂ ਨਹੀਂ ਇੱਕ ਅੱਧਾ ਪੀਸ।
ਬਹੁਤ ਖੇਡਦਾ ਵਾ ਕੋਈ ਘਰ ਹੁੰਦਾ
ਦੇਖੋ ਵੀ ਮੋਗਾ ਸ਼ਹਿਰ ਸਾਡਾ।
ਆ ਜੀ ਕਿਤੇ ਹੁੰਦਾ
ਚਲੋ ਵੀ ਚੱਲੀਏ ਘਰੇ।
ਤੇ ਫੇਰ ਇਹਨੂੰ ਵਾਪਸ ਆਵਾਂਗੇ ਜੇ ਏਜੰਟ ਦੇ ਜਾਣਾ ਹੈ। ਯੂ ਐਲ ਵਾਲਾ ਕਿੱਥੇ ਆ?
ਆਪਾਂ ਜੀ ਆਪਣੇ ਕੰਮ ਕਰ ਲਿਆ ਡਨ, ਤੇ ਆਪਾਂ ਲੈ ਕੇ ਆਏ ਸੀ ਟਰੈਕਟਰ ਦਾ ਬੰਪਰ ਨਾਲ, ਤੇ ਹੁਣ ਆਪਾਂ ਜਹਾਜੀ ਬੰਪਰ ਲਵਾਉਣਾ ਟਰੈਕਟਰ ਦੇ, ਤੇ ਵੇਖਦੇ ਆ ਜਾ ਕੇ ਦੁਕਾਨ ਤੇ, ਜੇ ਆਪਣਾ ਰੇਟ ਪੂਰਾ ਫਿੱਟ ਬਹਿ ਗਿਆ ਤੇ ਆਪਾਂ ਲੈ ਲੈਣਾ ਨਵਾਂ ਬੰਪਰ, ਤੇ ਨਹੀਂ ਜੇ ਨਾ ਬੈਠਾ ਤਾਂ ਫਿਰ ਉਹੀ ਬੰਪਰ ਆਪਾਂ ਲਾ ਦੇਣਾ ਤੇ ਸੰਗਲੀਆਂ ਲਾ ਦੇਣੀਆਂ।
ਉਹ ਯੂ ਵਾਲਾ ਬਣੀ ਤਾਂ
ਉਹ ਰਿਵਾਜ ਗਿਆ ਤੇ ਹੁਣ ਫਿਰ ਨਵੇਂ ਰਿਵਾਜ ਨਾਲ ਚੱਲਾਂਗੇ।
ਇਹਨੂੰ ਮਜੈਸਟਿਕ ਰੋਡ ਕਾਹਤੋਂ ਕਹਿੰਦੇ ਆ ਬਈ?
ਮਜੈਸਟਿਕ ਤਾਂ ਸਾਲਾ ਅੰਗਰੇਜ਼ੀ ਅੱਖਰ ਆ।
ਇਹ ਕੋਈ ਸੀਗਾ ਇੱਧਰ ਰੱਖਣੀ ਖਣੀ ਮਜੈਸਟਿਕ ਸਿਨੇਮਾ ਸੀ ਜਿਹੜਾ।
ਮੈਜਿਸਟਰੇਟ ਆਫੀਸਰ, ਹਾਂ, ਮਜੈਸਟਿਕ ਸਿਨੇਮਾ ਸੀ।
ਸਿਨੇਮਾ ਹੁੰਦਾ ਇੱਥੇ?
ਹਾਂ।
ਉਹ ਉੱਥੇ ਜਿੱਥੇ ਨਾ ਥਾਂ ਜਿਹਾ ਪਿਆ ਮੇਰੇ ਹਿਸਾਬ ਨਾਲ ਖਾਲੀ ਆ।
ਹਾਂ, ਖਾਲੀ ਜਿਹਾ, ਹਾਂ।
ਟਰੈਕਟਰਾਂ ਦੀ ਮਾਰਕੀਟ ਆ ਇਹ, ਇੱਥੇ ਹਰੇਕ ਹੀ ਸਪੇਅਰ ਪਾਰਟ ਮਿਲ ਜਾਂਦਾ ਟਰੈਕਟਰ।
ਮੈਨੂੰ ਲੱਗ ਗਿਆ ਪਤਾ ਜਿਹੜਾ ਆਪਣੇ ਕੋਲੋਂ ਮੂਹਰਲਾ ਹੁੱਡ ਜਾਂ ਕਿਹੜੇ ਟਰੈਕਟਰ ਦਾ, ਪੰਤਾਲੀ ਗਿਆਰਾਂ ਜਾਂ ਪੱਚੀ ਗਿਆਰਾਂ ਦਾ, ਜਿਹੜਾ ਉਹ
ਹੂੰ। ਕਿਹੜਾ?
ਇਹ ਮੋਗੇ ਦਾ ਕਵਾੜ ਬਾਜ਼ਾਰ ਵੱਜਦਾ।
ਰੱਖ ਕੇ ਲਿਆਏ ਆਪਾਂ ਵੇਚਣ ਨੂੰ।
ਜੌਂਡੀਅਰ ਦਾ
ਉਹ ਹਰਾ ਰੰਗ ਕਰਕੇ ਕਿਹਨਾਂ ਤੋਂ ਆਈਸ਼ਰ ਦਾ।
ਇਹਨਾਂ ਦੀ ਪੁੱਛ ਲੈ ਕੇ ਬੰਬ।
ਹੈ ਹੀ ਜੌਂਡੀਅਰ ਦਾ ਉਹ।
ਜੌਂਡੀਅਰ ਤੇ ਕੌਣ ਲਵਾਉਂਦਾ ਯਾਰ ਉਹ। ਆ ਮਗਰ ਪ੍ਰੋਟੀਨ ਵਾਲੀ ਦੁਕਾਨ ਸੀ ਕਿਹਦੀ, ਗਿੱਲ ਦੀ?
ਹਾਂ,
ਇੱਥੋਂ ਦੇਖਣਾ ਪੰਪਰ।
ਰਾਜੇ ਵੜਿੰਗ ਦੇ ਆ ਗਏ ਆਪਾਂ ਵੀ।
ਇਹ ਆ ਜੀ ਸਾਡੇ ਇਲਾਕੇ ਦੀ ਕਾਫੀ ਹੱਦ ਤੱਕ ਮਸ਼ਹੂਰ ਦੁਕਾਨ ਰਾਜਾ। ਇੱਥੋਂ ਲਵਾ ਕੇ ਯਾਰ ਇਹਦਾ ਟਰੈਕਟਰ ਦੇ ਟਾਇਰ।
ਹਾਂ ਹਾਂ, ਇੱਥੇ ਲਵਾਏ ਆ। ਨਹੀਂ ਵੀ ਮਿੱਤਰੋ, ਬਣੀ ਨੀ ਗੱਲ ਬੰਪਰ ਦੀ ਤੇ ਆਪਾਂ ਚੱਲਦੇ ਆਂ ਫਿਰ।
ਪੈਰਾ ਹੋ ਗਿਆ ਮੋਗੇ ਹੀ ਤੇ ਲੈ ਬੇ ਮਿੱਤਰਾ ਬਣਾ ਕਰਾਂ ਦੀ ਘੈਂਟ ਜਿਹਾ ਜੂਸ ਤੇ ਪੀਏ ਤੇ ਚੱਲੀਏ ਘਰ ਨੂੰ ਫਿਰ। ਮਾੜਾ ਮੋਟਾ ਹੋਰ ਵੀ ਕੁਛ ਖਾਣੇ ਪੀਣੇ ਆ। ਪੂਰੀ ਓਕੇ ਰਿਪੋਰਟ ਕਰਾਤੀ ਬਾਈ ਨੇ। ਹੌਲੀ ਪੀ ਲਾ ਕਿ ਕੋਈ ਪਿਆ ਪਿੱਛੇ।